ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡੀ ਪ੍ਰਸੰਨਤਾ ਦਾ ਦਿਨ ਹੈ ਕਿ ਖਾਲਸਾ ਸਾਜਣਾ ਦਿਵਸ, ਜੋ ਵਿਸਾਖੀ ਦਾ ਦਿਹਾੜਾ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਪਾਤਸ਼ਾਹੀ ਅਸਥਾਨ ਤੇ ਖਾਲਸੇ ਜਾਹੋ ਜਲਾਲ ਨਾਲ ਮਨਾਇਆ ਜਾ ਰਿਹਾ ਹੈ। ਦੇਖ ਕੇ ਬਹੁਤ ਵੱਡੀ ਪ੍ਰਸੰਨਤਾ ਹੋਈ ਕਿ ਇਸ ਪਾਵਨ ਦਿਹਾੜੇ ਤੇ ਜੋ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖ ਪੰਥ ਨੂੰ ਬਹੁਤ ਵੱਡੀ ਇਹ ਮਹਾਨ ਬਖਸ਼ਿਸ਼ ਕੀਤੀ ਹੈ ਸ਼ਸਤਰਾਂ ਦੀ, ਔਰ ਜਿਹਦੇ ਵਿੱਚੋਂ ਜੰਗਜੂ ਸਿਪਾਹੀ ਨਿਕਲ ਕੇ ਆਉਂਦੇ ਹਨ। ਅੱਜ ਇਸ ਗੱਤਕੇ ਦੇ ਜੌਹਰ ਜੋ ਮੈਂ ਅੱਜ ਆਪਣੀਆਂ ਨਜ਼ਰਾਂ ਨਾਲ ਆਣ ਕੇ ਤੱਕੇ ਨੇ, ਜੋ ਭਾਈ ਡੱਲ ਸਿੰਘ ਗੱਤਕਾ ਅਕੈਡਮੀ ਜਿਸ ਦੇ ਸੰਚਾਲਕ ਮੇਰੇ ਪਾਸ ਬੈਠੇ ਨੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਲਗਨ ਅਤੇ ਮਿਹਨਤ ਨਾਲ ਗੁਰੂ ਸਾਹਿਬ ਜੀ ਦੀ ਮਹਾਨ ਬਖਸ਼ਿਸ਼ ਦੇ ਨਾਲ ਇਸ ਅਕੈਡਮੀ ਨੂੰ ਪ੍ਰਾਰੰਭ ਕੀਤਾ। ਮੈਨੂੰ ਯਾਦ ਹੈ ਕਿ ਸਨ 2015 ਤੋਂ ਲੈ ਕੇ ਇਹਨਾਂ ਦੀ ਬਹੁਤ ਵੱਡੀ ਜੋ ਰੁਚੀ ਮੈਂ ਦੇਖੀ ਹੈ ਸਕੂਲਾਂ ਦੇ, ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੂੰ ਅਤੇ ਵਿਦਿਆਰਥਣਾਂ ਨੂੰ ਘੋੜਸਵਾਰੀ ਅਤੇ ਗੱਤਕਾ ਸਿਖਲਾਈ ਜਿਸ ਨੇਕ ਨੀਅਤ ਨਾਲ ਇਹਨਾਂ ਨੇ ਉਹਨਾਂ ਨੂੰ ਇਹ ਸਿਖਲਾਈ ਦਿੱਤੀ ਹੈ, ਅੱਜ ਉਸੇ ਦਾ ਹੀ ਜਿਹੜਾ ਫਲ ਹੈ ਤੇ ਅੱਜ ਅਸੀਂ ਦੇਖ ਰਹੇ ਹਾਂ। ਸੱਚੇ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਹੈ। ਗੱਤਕੇ ਦੇ ਜੌਹਰ ਅਲੱਗ-ਅਲੱਗ ਟੀਮਾਂ ਨੂੰ ਮੰਗਾ ਕੇ ਸਵੇਰੇ 9 ਵਜੇ ਤੋਂ ਲੈ ਕੇ ਜੋ ਪ੍ਰਾਰੰਭਤਾ ਹੋਈ ਹੈ ਭਾਈ ਡੱਲ ਸਿੰਘ ਅਕੈਡਮੀ ਵਿੱਚ, ਅਤੇ ਜਿਨ੍ਹਾਂ ਵਿੱਚ ਬਹੁਤ ਵੱਡੇ ਇਨਾਮ ਵੀ ਰੱਖੇ ਗਏ ਨੇ। ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ। ਇਹ ਬਹੁਤ ਵੱਡਾ ਚਾਅ ਪੈਦਾ ਕਰੇਗਾ ਸਾਡੇ ਸਿੱਖ ਬੱਚਿਆਂ ਵਿੱਚ, ਜੋ ਇਸ ਤਰ੍ਹਾਂ ਦੀ ਪ੍ਰਵਿਰਤੀ ਨਾਲ ਇਨਾਮ ਰੱਖ ਕੇ ਇਹ ਗੱਤਕੇ ਦੇ ਜੌਹਰ ਇੱਥੇ ਆਣ ਕੇ ਦਿਖਾਉਣ ਵਾਸਤੇ ਜੋ ਪ੍ਰੇਰਨਾ ਦਿੱਤੀ ਗਈ। ਦੂਜਾ ਜੋ ਦਸਤਾਰ ਸਿਖਲਾਈ, ਦਸਤਾਰ ਮੁਕਾਬਲੇ, ਦਸਤਾਰ ਸਜਾਉਣ ਦੀ ਪ੍ਰੇਰਨਾ, ਔਰ ਉਸ ਦਾ ਵੀ ਮੈਂ ਦੇਖਿਆ ਕਿ ਪਹਿਲਾ ਇਨਾਮ, ਦੂਜਾ ਇਨਾਮ, ਤੀਜਾ ਇਨਾਮ 31,000, 21,000, 11,000, ਇਹ ਵੀ ਬਹੁਤ ਵੱਡੀ ਪ੍ਰੇਰਨਾ ਸਾਡੇ ਸਿੱਖ ਬੱਚਿਆਂ ਦੇ ਵਾਸਤੇ।
ਅਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਦਾ ਜੋ ਜੀਵਨ ਹੈ, ਇਹ ਬਹੁਤ ਵੱਡੀ ਨਿਮਰਤਾ ਸਤਿਗੁਰੂ ਜੀ ਨੇ ਪਹਿਲਾਂ ਤੋਂ ਲੈ ਕੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੋਈ ਹੈ, ਜਿਸ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੀਆਂ ਸਿੱਖ ਸੰਗਤਾਂ ਹਨ, ਬਹੁਤਾਤ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਇਹਨਾਂ ਨੂੰ ਪਿਆਰ ਤੇ ਸਤਿਕਾਰ ਦਿੰਦੀਆਂ ਨੇ। ਮਹਾਰਾਜ ਇਸੇ ਤਰ੍ਹਾਂ ਰਹਿਮਤ ਆਪਣੀ ਬਣਾਈ ਰੱਖਣ। ਨਿਮਰਤਾ ਦੇ ਖਜ਼ਾਨੇ ਵਿੱਚ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਗੁਰੂ ਸਾਹਿਬ ਜੀ ਵੱਲੋਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਨੂੰ ਸੰਭਾਲ ਕੇ ਰੱਖਣ ਤੇ ਚੜ੍ਹਦੀ ਕਲਾ ਸਹਿਤ ਇਸੇ ਤਰ੍ਹਾਂ ਪੰਥਕ ਕਾਰਜ ਅੱਗੇ ਤੋਰੀ ਰੱਖਣ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਖਾਲਸਾ ਸਾਜਣਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਸਾਰੀ ਸੰਗਤ ਨੂੰ। ਸਾਡਾ ਮਕਸਦ ਤਾਂ ਜੀ ਸਿੱਖਾਂ ਦੇ ਬੱਚਿਆਂ ਨੂੰ ਪਤਿਤ ਪੁਣੇ ਤੋਂ ਵੱਲੋਂ, ਨਸ਼ਿਆਂ ਵੱਲੋਂ ਮੋੜ ਕੇ ਸਿੱਖੀ ਵੱਲ ਮੁੜ ਪਰਿਵਰਤਨ ਕਰਾਉਣ ਦਾ ਜੀ। ਗੱਤਕਾ ਮੁਕਾਬਲੇ ਜੋ ਜੰਗੀ ਜੌਹਰ ਮੁਕਾਬਲੇ ਨੇ, ਜਿਹੜੇ ਸਾਡੇ ਗੁਰੂਆਂ ਪੀਰਾਂ ਦੇ ਜਿਹੜੀ ਰਾਜ ਖਾਲਸੇ ਦੇ ਅਭਿਆਸ ਆ ਜਿਹੜਾ, ਉਹਨੂੰ ਲਗਾਤਾਰ ਜਾਰੀ ਰੱਖਣ ਦੇ ਲਈ ਇਹ ਜਿਹੜਾ ਗੱਤਕਾ ਮੁਕਾਬਲਾ ਕਰਾਇਆ ਜਾ ਰਿਹਾ ਜੀ, ਤੇ ਨਾਲ ਦਸਤਾਰ ਮੁਕਾਬਲੇ, ਦੁਮਾਲੇ ਮੁਕਾਬਲੇ, ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ, ਅੱਜ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਜਾ ਰਿਹਾ, ਤਾਂ ਕਿ ਜਿਹੜੇ ਸਮੁੱਚੇ ਬੱਚੇ ਨੇ ਉਹ ਇਸ ਮੁਕਾਬਲਿਆਂ ਨੂੰ ਦੇਖ ਕੇ ਕਿਸੇ ਨੂੰ ਉਤਸ਼ਾਹ ਜਾਗੇ, ਕੋਈ ਕੇਸ ਰੱਖੇ, ਕੋਈ ਸਿੰਘ ਸਜੇ, ਕੋਈ ਬਾਣੇ ਦੇ ਵਿੱਚ ਆਵੇ, ਤਿਆਰ ਬਰ ਤਿਆਰ ਹੋਵੇ। ਸਾਡੀ ਤਾਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਹੈ ਜੀ ਵੀ ਤਿਆਰ ਬਰ ਤਿਆਰ ਹੋਵੋ ਤੇ ਸਿੰਘ ਸਜੋ, ਅੰਮ੍ਰਿਤ ਛਕੋ ਭਾਈ, ਤੇ ਕੇਸ ਰੱਖੋ, ਕੇਸ ਗੁਰੂ ਕੀ ਮੋਹਰ ਹਨ, ਬਾਣੀ ਬਾਣੇ ਨਾਲ ਜੁੜੋ।
ਕਿੱਥੋਂ ਕਿੱਥੋਂ ਆਏ ਨੇ ਬੱਚੇ, ਕਿੱਥੋਂ ਕਿੱਥੋਂ ਭਾਗ ਲਿਆ, ਟੀਮਾਂ ਵੀ ਕਾਫੀ ਆਈਆਂ ਨੇ।
ਇਸ ਮੁਕਾਬਲੇ ਦੇ ਵਿੱਚ ਲਗਭਗ 25 ਟੀਮਾਂ ਨੇ ਜੀ ਤਾਂ ਭਾਗ ਲਿਆ ਗਾ, ਜਿਹੜੀਆਂ ਸਮੁੱਚੇ ਦੇਸ਼ ਦੇ ਵਿੱਚੋਂ ਟੀਮਾਂ ਆਈਆਂ ਨੇ। ਸਮੁੱਚੇ ਦੇਸ਼ ਦੇ ਵਿੱਚੋਂ ਟੀਮਾਂ ਨੇ ਹਿੱਸਾ ਲਿਆ, ਹਰਿਆਣੇ ਦੇ ਵਿੱਚੋਂ ਵੀ, ਜਿਵੇਂ ਨੀਲੇ ਵਾਲੀ ਪਿੰਡ, ਡੱਬਵਾਲੀ ਤੋਂ, ਟੋਹਾਣੇ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਤੋਂ ਲਗਭਗ ਟੀਮਾਂ ਨੇ ਹਿੱਸਾ ਲਿਆ ਜੀ। ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਜੀ।
ਅੱਗੇ ਵੀ ਜਾਰੀ ਰਹਿਣਗੇ?
ਹਾਂਜੀ, ਇਹ ਲਗਾਤਾਰ ਜਾਰੀ ਰਹਿਣਗੇ ਜੀ। BhaiDalSinghGatkaAcademy stud farm ਇਹਨਾਂ ਵੱਲੋਂ ਲਗਾਤਾਰ ਜਿਹੜੇ ਸਮਾਗਮ ਹੈ, ਗੁਰਸਿੱਖੀ ਸਮਾਗਮ ਹੈ, ਇਹ ਲਗਾਤਾਰ ਇਦਾਂ ਹੀ ਜਾਰੀ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੇ ਵੀ ਗੱਤਕਾ ਅਕੈਡਮੀ ਦੇ ਪ੍ਰਬੰਧਕ ਆ, ਜੋ ਜੋ ਗੱਤਕਾ ਮੁਕਾਬਲਾ ਕਰਵਾਇਆ ਜਾ ਰਿਹਾ, ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੀ ਸਾਡੀ ਆ ਵਿਰਾਸਤ ਨੂੰ ਸੰਭਾਲ ਰਹੇ ਆ, ਸਾਡੀ ਨੌਜਵਾਨੀ ਨੂੰ ਸੰਭਾਲ ਰਹੇ ਆ ਤੇ ਨਸ਼ਿਆਂ ਤੋਂ ਬਚਾ ਕੇ ਚੰਗੇ ਪਾਸੇ ਲਾ ਰਹੇ ਆ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਇਹੋ ਜਿਹੀਆਂ ਸੰਸਥਾਵਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ। ਇਹਨਾਂ ਦੇ ਨਾਲ ਮਿਲ ਕੇ ਆਪਾਂ ਸਾਰੇ ਪੰਜਾਬ 'ਚ ਇੱਦਾਂ ਦਾ ਮਾਹੌਲ ਪੈਦਾ ਕਰੀਏ ਕਿ ਸਾਡੇ ਨੌਜਵਾਨ ਆਪਣਾ ਜੋ ਵਿਰਸੇ ਨਾਲ ਵੀ ਜੁੜਨ, ਸ਼ਾਸਤਰ ਵਿੱਦਿਆ ਸਿੱਖ ਕੇ ਸ਼ਾਸਤਰ ਵਿੱਦਿਆ ਦੇ ਧਨੀ ਬਣਨ ਤੇ ਬਾਕੀ ਆਪਣੀ ਅਧਿਆਤਮਿਕ ਵਿੱਦਿਆ, ਸੰਸਾਰਿਕ ਵਿੱਦਿਆ 'ਚ ਵੀ ਚੰਗੀਆਂ ਮੱਲਾਂ ਮਾਰਨ। ਤੇ ਇਹ ਸਾਡੀ ਕਾਮਨਾ। ਅਸੀਂ ਕਹਿੰਦੇ ਕਿ ਸਾਰੇ ਜਣੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ, ਇਹੋ ਜਿਹੇ ਲੋਕਾਂ ਨੂੰ ਆਪਾਂ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰਕੇ ਤੇ ਇਹ ਆਪਣੀ ਇਹ ਲਹਿਰ ਨੂੰ ਪਿੰਡ ਪਿੰਡ ਤੱਕ ਲੈ ਕੇ ਜਾਈਏ। ਇੰਨੀਆਂ ਕੁ ਬੇਨਤੀਆਂ ਹੀ। ਵਾਹਿਗੁਰੂ ਜੀ ਕਾ ਖਾਲਸਾ ਜੀ।
ਜੀ ਸੌਦਾ।